ਲਈ ਮਿੱਤਰੋ, ਗਰਮੀਆਂ ਦਾ ਮੌਸਮ ਆ ਚੁੱਕਿਆ। ਜੇਕਰ ਤੁਹਾਡਾ ਪਸ਼ੂ ਦੁੱਧ ਘਟ ਗਿਆ, ਫੈਟ ਘਟ ਗਿਆ ਜਾਂ ਫਿਰ ਵਾਰ-ਵਾਰ ਰਿਪੀਟ ਹੋ ਜਾਂਦਾ, ਖਾਂਦਾ ਪੀਂਦਾ ਬਹੁਤ ਆਗਾ, ਲਿੱਸਾ ਜਿਹਾ ਰਹਿ ਜਾਂਦਾ, ਤਿਆਰ ਨਹੀਂ ਹੁੰਦਾਗਾ, ਤਾਂ ਬਾਈ ਕੋਲੇ ਸਾਰੇ ਹੱਲ ਹੈਗੇ ਆ ਤੇ ਬਾਈ ਨਾਲ ਗੱਲਬਾਤ ਕਰਾਉਣੇ ਆਗੇ। ਬਾਈ, ਇਹੋ ਜਿਹੇ ਕਿਹੜੇ ਹੱਲ ਹੈਗੇ ਆ, ਕਿਹੜੇ ਆਪਾਂ ਹੱਲ ਕਰਕੇ ਦੇਵਾਂਗੇ ਵੀ ਜਿਹੜਾ ਕਿ ਪਸ਼ੂ ਤਿਆਰ ਨਹੀਂ ਹੁੰਦਾਗਾ, ਖਾਂਦਾ ਪੀਂਦਾ ਵੀ ਬਹੁਤ ਆ, ਲੱਗਦਾ ਨਹੀਂਗਾ ਉਹਨੂੰ, ਤਾਂ ਉਹਦੇ ਬਾਰੇ ਆਪਾਂ ਨੂੰ ਜਾਣਕਾਰੀ ਦਿਓ। ਆਪਣੇ ਕੋਲੇ ਇਹੋ ਜਿਹੀ ਕਿਹੜੀ ਚੀਜ਼ ਆ ਗਈ?
ਜਿਹੜੀ ਜੀ ਮੌਸਮ ਦੇ ਹਿਸਾਬ ਨਾਲ ਚੱਲ ਰਹੀ ਹੈ, ਹੁਣ ਪਸ਼ੂਆਂ ਦੀ ਫੈਟ ਘੱਟ ਆਣੀ ਸਟਾਰਟ ਹੋ ਜੂ, ਗਰਮੀ ਆ ਗਈ, ਪਸ਼ੂਆਂ ਦਾ ਦੁੱਧ ਘੱਟ ਜੂਗਾ।
ਹੂੰ ਹੂੰ ਹੂੰ
ਦੋ ਚੀਜ਼ਾਂ ਨੇਗੀਆਂ, ਇੱਕ ਤਾਂ ਆਪਣਾ ਜੇ ਕੋਈ ਪਸ਼ੂ ਤਿਆਰ ਨਹੀਂ ਹੁੰਦਾ ਹੈਗਾ ਉਹਦੇ ਵਾਸਤੇ ਪਾਊਡਰ ਹੈ।
ਠੀਕ ਹੈ ਜੀ। ਹੂੰ
ਸਾਰਿਆਂ ਨਾਲੋਂ ਜਿਹੜੀ ਆਪਾਂ ਕਹਿ ਦਈਏ ਮਿਨਰਲ ਮਿਕਸਚਰ ਦੇ ਵਿੱਚ ਹਾਈਐਸਟ ਫਾਰਮੂਲੇਸ਼ਨ ਦੇ ਵਿੱਚ ਆਏ ਆ ਪ੍ਰੋਡਕਟ, ਥੋੜ੍ਹੇ ਜਿਹੇ ਕੋਸਟਲੀ ਹੈਗੇ ਆ ਪਰ ਉਹਦੇ ਨਾਲੋਂ ਰਿਜ਼ਲਟ ਵੀ ਆਊਗਾ, ਰਿਜ਼ਲਟ ਮਿਲੂਗਾ ਆਪਣੀ ਜ਼ਿੰਮੇਵਾਰੀ ਦੇ ਨਾਲ ਹੈਗੀ।
ਠੀਕ ਹੈ ਜੀ। ਹੂੰ ਰਿਜ਼ਲਟ ਮਿਲੂਗਾ। ਹੂੰ ਇਹ ਮਤਲਬ ਮੇਨਲੀ ਕੀ ਕੀ ਕੰਮ ਕਰਦਾਗਾ?
ਮਿਨਰਲ ਪਸ਼ੂ ਦੀ ਫੈਟ ਘੱਟ ਹੋਵੇ ਜੀ, ਕੋਈ ਤਿਆਰ ਨਾ ਹੁੰਦਾ ਹੋਵੇ, ਕੋਈ ਆਪਣਾ ਪਸ਼ੂ ਤਿਆਰ ਨਾ ਹੁੰਦਾ ਹੋਵੇ, ਝੋਟੀ ਹੈ ਜਾਂ ਕੋਈ ਵੀ ਤਿਆਰ ਨਹੀਂ ਹੁੰਦੀ ਹੈਗੀ, ਤੁਸੀਂ ਉਹਨੂੰ ਸੌ ਗ੍ਰਾਮ ਡੇਲੀ ਦਾ ਪਾਓ, ਤੁਹਾਨੂੰ ਦਸ ਦਿਨਾਂ ਦੇ ਵਿੱਚ ਰਿਜ਼ਲਟ ਮਿਲੂ।
ਠੀਕ ਹੈ, ਠੀਕ ਹੈ, ਠੀਕ ਹੈ। ਹੂੰ ਕਈ ਵਾਰੀ ਆਪਾਂ ਕਹਿੰਦੇ ਨਾ ਵੀ ਪਸ਼ੂ ਸਾਡਾ ਖਾਈ ਪੀ ਜਾਂਦਾ, ਫਿਰ ਵੀ ਲਿੱਸਾ ਜਿਹਾ ਰਹਿ ਜਾਂਦਾ, ਉਹਦੀ ਵੀ ਕਮੀ ਇਹ ਦੂਰ ਕਰ ਦੂਗਾ।
ਹੂੰ ਉਹਦੀ ਵੀ ਸਾਰੀ ਕਮੀ ਦੂਰ ਕਰੂਗਾ। ਸਾਰੇ ਤਰ੍ਹਾਂ ਦੇ ਮਿਨਰਲ ਮਿਕਸਚਰ ਹੈ ਜੀ, ਕੱਲਾ ਕੱਲਾ ਵਿਟਾਮਿਨ ਇਹਦੇ ਵਿੱਚ ਪਾਇਆ ਹੋਇਆ ਜੀ।
ਠੀਕ ਹੈ। ਤੇ ਕਿੰਨੀ ਕਿੰਨੀ ਪੈਕਿੰਗ 'ਚ ਇਹ ਮਿਲ ਜਾਂਦੇ ਆ?
ਪੈਕਿੰਗ ਹੈਗੀ ਇਹਦੀ ਜੀ ਕਿਲੋ, ਢਾਈ ਕਿਲੋ, ਪੰਜ ਕਿਲੋ, ਪੱਚੀ ਕਿਲੋ। ਜਿਹੜਾ ਜਿਹੜਾ ਅਸੀਂ ਰੈਕਮੈਂਡ ਕਰਦੇ ਹਾਂ ਜੀ ਵੈਸੇ ਪੰਜ ਕਿਲੋ ਕਰਦੇ ਹਾਂ, ਕਿਉਂਕਿ ਪੰਜ ਕਿਲੋ ਦੇ ਨਾਲ ਬੰਦੇ ਦੇ, ਕਿਉਂਕਿ ਦੋ ਤਿੰਨ ਪਸ਼ੂ ਅੱਜ ਕੱਲ੍ਹ ਹਰ ਇੱਕ ਕੋਲ ਹੁੰਦੇ ਆ, ਤੇ ਸਾਰੇ ਪਸ਼ੂਆਂ ਨੂੰ ਪਾਓ ਜੀ, ਕੋਈ ਆਏ ਨਹੀਂ ਵੀ ਇੱਕੋ ਹੀ ਪਸ਼ੂ ਵਾਸਤੇ ਹੈ ਇਹ, ਸਾਰਿਆਂ ਨੂੰ ਪਾਓ, ਰੇਟ ਵੀ ਜਾਇਜ਼ ਪਊਗਾ ਉਹਦਾ ਤੇ ਰਿਜ਼ਲਟ ਵੀ ਮਿਲੂਗਾ ਜੀ ਉਹਦਾ।
ਜੇ ਬੰਦੇ ਨੇ ਮਤਲਬ ਉਹ ਟਰਾਈ ਕਰਕੇ ਦੇਖਣਾ ਤਾਂ ਘੱਟ ਪੈਕਿੰਗ? ਹੂੰ ਹਰ ਇੱਕ ਵਾਲਾ। ਹੂੰ ਹੂੰ ਤੇ ਇੱਕ ਆਹ ਕੀ ਪ੍ਰੋਡਕਟ ਆਪਣਾ ਇਹ ਜਿਹੜਾ
ਇਹ ਪ੍ਰੋਡਕਟ ਹੈ ਜੀ ਜਿਹੜਾ ਆ ਜਾਂਦੀ ਹੈ ਆਪਣੀ, ਕੋਈ ਵੀ ਬੰਦ ਪਸ਼ੂ ਉਹ ਨਹੀਂ ਹੁੰਦਾ, ਰਿਪੀਟ ਨਹੀਂ ਹੁੰਦਾ ਹੈਗਾ ਤਾਂ ਜਾਂ ਹੀਟ 'ਚ ਨਹੀਂ ਆਉਂਦਾ ਹੈਗਾ, ਉਹਨਾਂ ਵਾਸਤੇ ਪ੍ਰੋਡਕਟ ਲੈ ਕੇ ਆਏ ਆ ਵੈਟ ਹਾਈਬ੍ਰਿਡ ਬੋਲ ਸੀ।
ਰਿਪੀਟ ਨਹੀਂ ਹੁੰਦਾ, ਹੀਟ 'ਚ ਨਹੀਂ ਆਉਂਦਾ? ਠੀਕ ਹੈ।
ਤੇ ਬਹੁਤ ਜ਼ਿਆਦਾ ਰੋਜ਼ ਦੀ ਇਕੱਲੀ ਇੱਕ ਗੋਲੀ ਦੇਣੀ ਹੈ ਜੀ, ਦੋ ਡੱਬੀਆਂ ਦਾ ਇਹਦਾ ਕੋਰਸ ਹੈ, ਬਾਰਾਂ ਗੋਲੀਆਂ ਨੇ।
ਦੋ ਡੱਬੀਆਂ 'ਚ ਓਕੇ ਹੋ ਜਾਊਗਾ ਮਤਲਬ ਕੋਈ?
ਹਾਂ, ਜੇ ਕੋਈ ਥੋੜ੍ਹੀ ਬਹੁਤ ਦਿੱਕਤ ਹੈ ਜੀ ਇੱਕ ਡੱਬੀ ਦੇ ਵਿੱਚ ਵੀ ਹੋ ਜਾਂਦਾ, ਪਰ ਦੋ ਡੱਬੀਆਂ ਦਾ ਅਸੀਂ ਕੋਰਸ ਕਰਾਉਂਦੇ ਹੈਗੇ ਪਸ਼ੂ ਨੂੰ, ਤੇ ਉਹਦੇ ਵਿੱਚ ਆਪਣੀ ਗਰੰਟੀ ਦੇ ਨਾਲ ਨਾਲ ਇਹਦੇ ਮਿਨਰਲ ਮਿਕਸਚਰ ਵੀ ਪਾ ਸਕਦਾ ਬੰਦਾ, ਨਾਲ ਉਹਦੇ ਕੀੜਿਆਂ ਦੀ ਗੋਲੀ ਦਿੱਤੀ ਜਾਂਦੀ ਹੈਗੀ।
ਠੀਕ ਆ। ਹੂੰ ਅੱਛਾ, ਇਹ ਵੀ ਪਾ ਸਕਦੇ ਹਾਂ। ਹੂੰ
ਸਾਰਾ ਇਹਦਾ ਕੋਰਸ ਬਣਾ ਕੇ ਆਪਣਾ ਰਿਜ਼ਲਟ ਹੰਡਰਡ ਪਰਸੈਂਟ ਮਿਲਦਾ ਜੀ।
ਤੇ ਆਪਣੇ ਕੋਲ ਦੁੱਧ ਫੈਟ ਖਾਤਰ ਕਿਹੜਾ ਪ੍ਰੋਡਕਟ ਹੈਗਾ ਵੀ ਆਪਣਾ?
ਦੁੱਧ ਦੇਖੋ ਜੀ, ਜਿਹੜਾ ਹੁਣ ਸੀਜ਼ਨ ਆਇਆ, ਗਰਮੀ ਦਾ ਸੀਜ਼ਨ ਆ ਗਿਆ, ਕੈਲਸ਼ੀਅਮ ਕੈਲਸ਼ੀਅਮ ਆ ਗਿਆ, ਕੈਲਸ਼ੀਅਮ ਸੌ ਗ੍ਰਾਮ ਰੋਜ਼ ਦਾ ਪਾਓ, ਬਹੁਤ ਹੀ ਜ਼ਿਆਦਾ ਸਹੀ ਰੇਟ 'ਤੇ ਹੈ।
ਹੂੰ ਠੀਕ ਹੈ। ਹੂੰ
ਰੇਟ ਸੱਤ ਅੱਠ ਸੌ ਰੁਪਇਆ ਲੋਕ ਕੈਲਸ਼ੀਅਮ ਦਾ ਉਹੀ ਲਈ ਜਾਂਦੇ ਹੈਗੇ, ਪੰਜ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਕੈਲਸ਼ੀਅਮ ਮਿਲੂਗਾ ਤੇ ਬਹੁਤ ਸਹੀ ਇਹਦਾ ਰਿਜ਼ਲਟ ਆਊਗਾ।
ਹੂੰ ਠੀਕ ਹੈ। ਮਤਲਬ ਫਿਰ ਇਹ ਮਤਲਬ ਗਰਮੀ 'ਚ ਜਿਵੇਂ ਪਸ਼ੂ ਹੌਂਕੀ ਜਾਂਦੇ ਰਹਿੰਦੇ, ਉਹ ਕਮੀ ਦੂਰ ਕਰ ਨਾਲੇ ਦੁੱਧ ਵਾ।
ਹਾਂ, ਉਹ ਸਾਰੀ ਕਮੀ ਦੂਰ ਕਰ ਦੂਗਾ, ਨਾਲੇ ਦੁੱਧ ਵਧਾਊਗਾ ਪਸ਼ੂ ਦਾ।
ਠੀਕ ਹੈ, ਠੀਕ ਹੈ। ਤੇ ਆਪਣੇ ਕੋਲ ਇਹ ਵਾਲੀ ਚੀਜ਼ ਮੰਨ ਲਾ ਇਹ ਕਿਸ ਚੀਜ਼ ਦੇ ਕੰਮ ਆਉਂਦੀ ਹੈ?
ਇਹ ਲੀਵਰ ਟੌਨਿਕ ਆ ਜਾਂਦਾ ਜੀ, ਪਸ਼ੂ ਕੋਈ ਥੋੜ੍ਹਾ ਚਰ ਚੁਰ ਕਰਨ ਨੂੰ ਹਟ ਗਿਆ ਜਾਂ ਕੋਈ ਵੀ ਮਤਲਬ ਪਚਦਾ ਘੱਟ ਹੈ ਜਾਂ ਹੋਰ ਹੈ, ਉਹਦੇ ਵਿੱਚ ਇਹ ਤੁਹਾਡੇ ਉਹ ਕਰੂਗਾ, ਭੁੱਖ ਘੱਟ ਲੱਗਦੀ ਹੈ।
ਠੀਕ ਹੈ, ਠੀਕ ਹੈ, ਠੀਕ ਆ ਉਹਦੇ। ਠੀਕ ਹੈ।
ਲੀਵਰ ਟੌਨਿਕ ਲੀਟਰ ਪੰਜ ਲੀਟਰ ਦੀ ਅਵੇਲੇਬਲ ਹੈ ਜੀ, ਵੱਡਾ ਲੀਟਰ ਚਾਹੀਦਾ ਕਿਸੇ ਨੂੰ ਵੀਹ ਲੀਟਰ, ਉਹ ਵੀ ਆਪਣੇ ਕੋਲ ਅਵੇਲੇਬਲ।
ਇਹ ਲੀਟਰ ਦੀ ਪੈਕਿੰਗ ਹੈ?
ਇਹ ਲੀਟਰ ਦੀ ਪੈਕਿੰਗ ਹੈ ਜੀ, ਇਹ ਪੰਜ ਲੀਟਰ ਦੀ ਪੈਕਿੰਗ ਆ ਗਈ ਜੀ।
ਠੀਕ ਹੈ। ਤੇ ਵੱਡੀ ਪੈਕਿੰਗ ਲੈਣੀ ਹੈ ਤਾਂ ਆਹ ਵਾਲੀ ਆਉਂਦੀ, ਐਦੂ ਵੱਡੀ ਤਾਂ ਨਹੀਂ ਕੋਈ ਆਉਂਦੀ?
ਇਹ ਤੋਂ ਵੱਡੀ ਆਂਦੀ ਹੈ ਜੀ, ਪਰ ਉਹ ਔਨ ਡਿਮਾਂਡ ਕਸਟਮਰ ਦੇ ਆਪਾਂ ਮੰਗਾ ਕੇ ਦੇ ਦਿੰਦੇ ਵੀਹ ਲੀਟਰ ਦੀ।
ਠੀਕ ਆ। ਤੇ ਮਤਲਬ ਹੁਣ ਆਹ ਜਿਵੇਂ ਤੇ ਲੇਵਾ ਛਪਿਆ, ਮੈਨੂੰ ਲੱਗਦਾ ਵੀ ਇਹ ਲੇਵਾ ਤਿਆਰ ਕਰਦਾ ਹੋਣਾ।
ਇਹ ਲੇਵਾ ਵਾਸਤੇ ਆ ਜਾਂਦਾ ਜੀ ਬਫ ਗਰੋ ਐਚ, ਬਹੁਤ ਸ਼ਾਨਦਾਰ ਰਿਜ਼ਲਟ ਹੈਗਾ।
ਠੀਕ ਹੈ। ਹੂੰ
ਤੁਹਾਨੂੰ ਲੀਟਰ ਪਸ਼ੂ ਨੂੰ ਪਿਆ ਦਿਓ, ਸੂਣ ਤੋਂ ਦੋ ਮਹੀਨੇ ਪਹਿਲਾਂ ਸ਼ੁਰੂ ਕਰ ਦਿਓ ਜੀ।
ਮੰਨ ਲਓ ਸੁੱਕਿਆ ਜਾਂ ਲੇਵਾ ਹੋਵੇ ਉਹਨੂੰ ਤਿਆਰ ਕਰ ਦੂ, ਪੂਰਾ ਗੱਲਬਾਤ ਬਣਾ ਦੂਗਾ ਇਹ।
ਹਾਂ ਹਾਂ ਹਾਂ, ਗੱਲਬਾਤ ਤੁਹਾਨੂੰ ਪਤਾ ਲੱਗ ਜੂਗੀ।
ਹੂੰ
ਆਪਣਾ ਜਿਹੜੇ ਆਮ ਪਾਉਂਦੇ ਆ ਵਾਈਟਮ ਵੂਟਮ ਐਚ ਜਾਂ ਹੋਰ ਕਿਸੇ ਮਰਜ਼ੀ ਕੰਪਨੀਆਂ ਦੇ ਮੂਹਰੇ ਆਪਾਂ ਇਹਨੂੰ ਰੱਖ ਲਈਏ ਤਾਂ ਪੂਰਾ ਵਧੀਆ ਸੋਹਣਾ ਰਿਜ਼ਲਟ ਆਊਗਾ।
ਹੂੰ ਉਹਦੇ ਤੋਂ ਮਤਲਬ ਉੱਤੇ ਦੀ ਚੀਜ਼ ਬਣਾਤੀ, ਕਹਿਣ ਦਾ ਭਾਵ ਇਹ ਰਿਜ਼ਲਟ ਪੂਰਾ ਵਧੀਆ ਮਿਲ ਰਿਹਾ ਹੈਗਾ।
ਹਾਂ ਹਾਂ, ਰਿਜ਼ਲਟ ਪੂਰਾ ਵਧੀਆ ਜੀ।
ਤੇ ਇਹਦੀ ਪੈਕਿੰਗ ਕਿੰਨੇ ਕਿੰਨੇ ਦੀ ਆਉਂਦੀ ਹੈ ਜੀ?
ਪੈਕਿੰਗ ਇਹਦੀ ਪੰਜ ਸੌ ਐਮ ਐਲ ਹੈ ਤੇ ਲੀਟਰ ਹੈ ਜੀ ਦੋ ਸੌ ਪੰਜਾਹ ਹੈ। ਦੋ ਸੌ ਪੰਜਾਹ ਬੱਕਰੀਆਂ ਬੁੱਕਰੀਆਂ ਵਾਸਤੇ ਆਪਾਂ ਦੇ ਦਾਂਗੇ ਹੁੰਦੇ ਆ, ਸਾਰੇ ਪਸ਼ੂਆਂ ਨੂੰ ਪਾ ਸਕਦੇ ਆ ਜੀ।
ਅੱਛਾ, ਸਾਰੇ ਪਸ਼ੂਆਂ ਨੂੰ ਪਾ ਸਕਦੇ ਆ। ਠੀਕ ਆ, ਵੀ ਕੋਈ ਐਂ ਨਹੀਂ ਹੈਗਾ ਜ਼ਰੂਰੀ ਵੀ ਆਪਾਂ ਕਹਿ ਦਈਏ
ਹਾਂ, ਕੋਈ ਥਣ ਲੇਵੇ ਦੇ ਵਿੱਚ ਜ਼ਰੂਰੀ ਨਹੀਂ ਆਪਾਂ ਲੇਵੇ ਵਾਸਤੇ ਹੀ ਵਰਤਣਾ, ਕੋਈ ਲੇਵੇ ਦੇ ਵਿੱਚ ਪ੍ਰੋਬਲਮ ਆ ਗਈ, ਜਿਵੇਂ ਆਪਾਂ ਕਹਿ ਦਈਏ ਵੀ ਲੇਵਾ ਸੁੱਜ ਗਿਆ ਜਾਂ ਹੋਰ ਹੋ ਗਿਆ, ਉਹਦੇ ਵਿੱਚ ਵੀ ਇਹ ਵਰਤਿਆ ਜਾਂਦਾ ਜੀ।
ਠੀਕ ਹੈ। ਹੂੰ ਹੂੰ ਠੀਕ ਆ, ਮਤਲਬ ਪੂਰੀ ਲੇਵੇ ਦੀ ਰਿਪੇਅਰ ਕਰ ਦਿੰਦਾ ਕਹਿਣ ਦਾ ਭਾਵ।
ਹਾਂ, ਇਹਦਾ ਇੱਕ ਟੀਕਾ ਵੀ ਆਉਂਦਾ ਜੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਲੋਕ ਟੀਕੇ ਵਰਤਦੇ ਹੁੰਦੇ ਆ ਵਿਟਾਮਿਨ ਐਚ ਦੇ ਜਾਂ ਹੋਰ ਕੋਈ ਵੀ ਟੀਕੇ, ਉਹ ਸਾਰੀ ਕੰਪਨੀਆਂ ਦੇ ਦਸ ਐਮ ਐਲ ਦੀ ਪੈਕਿੰਗ ਦੇ ਵਿੱਚ ਆਉਂਦੇ ਆ।
ਹੂੰ ਠੀਕ ਆ। ਹੂੰ ਠੀਕ ਹੈ।
ਇਹਨਾਂ ਦਾ ਆਇਆ ਜੀ ਤੀਹ ਐਮ ਐਲ ਦੀ ਪੈਕਿੰਗ 'ਚ।
ਇਹਦਾ ਕੀ ਇਹ ਕਰਦਾ ਗਾ ਇਹ?
ਇਹਦਾ ਜਿਵੇਂ ਲੇਪ ਸੂਣ ਤੋਂ ਪਹਿਲਾਂ ਲਾ ਦਿੰਦੇ ਹੁੰਦੇ ਹੈਗੇ, ਕੋਈ ਥਣ ਸੁੱਜ ਗਿਆ ਜਾਂ ਹੋਰ ਹੋ ਗਿਆ, ਉਹਦੇ ਵਿੱਚ ਹੈ ਬਹੁਤ ਇਕਨੋਮਿਕਲ ਰੇਟ ਪੈਂਦਾ।
ਹੂੰ
ਤੀਹ ਐਮ ਐਲ ਹੋਰ ਕਿਸੇ ਕੰਪਨੀ ਦਾ ਨਹੀਂ ਆਉਂਦਾ, ਸਾਰਿਆਂ ਦੇ ਦਸ ਦਸ ਐਮ ਐਲ ਆਉਂਦੇ ਆ, ਦਸ ਐਮ ਐਲ ਦੋ ਸੌ ਸਵਾ ਦੋ ਸੌ ਦੀ ਰੇਂਜ 'ਚ ਪੈਂਦੇ ਆ।
ਠੀਕ ਹੈ। ਠੀਕ ਹੈ।
ਇਹ ਇਕੱਲਾ ਹੈਗਾ ਸਾਢੇ ਤਿੰਨ ਸੌ ਰੁਪਇਆ, ਤੀਹ ਐਮ ਐਲ ਹੋ ਗਿਆ।
ਠੀਕ ਹੈ।
ਉਹਦੇ ਨਾਲੋਂ ਬਹੁਤ ਰੇਟ ਵੀ ਸਹੀ ਪੈ ਗਿਆ, ਪੈਕਿੰਗ ਵੀ ਸਹੀ ਹੈ। ਜਿਹੜੇ ਵੱਡੇ ਫਾਰਮਰ ਹੁੰਦੇ ਆ ਉਹ ਇਹ ਚੀਜ਼ ਭਾਲਦੇ ਆ, ਉਹਨਾਂ ਨੂੰ ਮਿਲਦੀ ਨਹੀਂ ਹੈ।
ਹੂੰ ਠੀਕ ਹੈ। ਤੇ ਇਹ ਵਾਲੀ ਆਪਣੀ ਜਿਹੜੀ ਹੁਣ ਆਹ ਅਗਲਾ ਪ੍ਰੋਡਕਟ ਹੈ, ਇਹ ਕਿਸ ਕੰਮ ਆਉਂਦਾ ਗਾ?
ਇਹ ਆ ਗਿਆ ਜੀ ਆਪਣੀ ਮੜੱਪਾਂ ਵਾਲੀ ਗੋਲੀ, ਜਿਹੜੇ ਆਪਣੇ ਜੀ ਹੁੰਦੇ ਆ ਪਸ਼ੂਆਂ ਦੇ ਅੰਦਰ, ਇਹ ਲੀਵਰ ਦੇ ਵੀ ਮਾਰੂ, ਪੇਟ ਦੇ ਕੀੜੇ ਵੀ ਮਾਰੂ, ਗੱਭਣ ਸੇਫ ਹੈ, ਪ੍ਰੈਗਨੈਂਸੀ ਸੇਫ ਹੈ ਜੀ ਇਹ।
ਠੀਕ ਹੈ। ਪਸ਼ੂਆਂ ਦੇ ਅੰਦਰ। ਹੂੰ ਅੱਛਾ, ਪ੍ਰੈਗਨੈਂਸੀ ਦੇ ਵਿੱਚ ਵੀ ਦੇ ਸਕਦੇ ਹਾਂ ਆਪਾਂ, ਕੋਈ ਚੱਕਰ ਵਾਲੀ।
ਹਾਂ, ਸਿੱਲੀ ਮੈਰਿਨ ਦੇ ਨਾਲ ਹੋਰ ਕਿਸੇ ਕੰਪਨੀ ਦੇ ਨਹੀਂ ਆਉਂਦੀ ਨਹੀਂ ਇਹ, ਜਿਹੜੀ ਇਹ ਇਕੱਲੀ ਇਹ ਕੰਪਨੀ ਦੀ ਆ, ਨਵਾਂ ਪ੍ਰੋਡਕਟ ਇਹ ਜਿਹਾ ਕਿਸੇ ਨੇ ਨਹੀਂ ਅੱਜ ਤੱਕ ਕੱਢਿਆ।
ਠੀਕ ਹੈ, ਇਕੱਲੀ ਇਹ ਆਉਂਦੀ ਹੈ। ਹੂੰ ਠੀਕ ਹੈ।
ਮਾਰਕੀਟ ਦੇ ਵਿੱਚ ਸੌ ਸੌ ਰੁਪਏ ਦੀ ਗੋਲੀ ਇਹ ਵਿਕਦੀ ਹੈ।
ਠੀਕ ਹੈ। ਤੇ ਆਪਣੇ ਕੋਲ ਹੁਣ ਮੰਨ ਲਓ ਵੀ ਪਸ਼ੂਆਂ ਦੇ ਵਿੱਚ ਜੇਰ ਦੀ ਪ੍ਰੋਬਲਮ ਆਉਂਦੀ ਆ, ਹਨਾ?
ਪਸ਼ੂਆਂ ਦੀ ਜੇਰ ਦੀ ਆ, ਜੇਰ ਅਟਕ ਗਈ ਜਾਂ ਹੋਰ ਹੋ ਗਿਆ, ਵੀ ਆਪਾਂ ਕਹਿ ਦਈਏ ਬੱਚੇਦਾਨੀ ਦੀ ਸਫਾਈ ਨਹੀਂ ਹੋਈ ਜਿਨ੍ਹਾਂ ਦੀ ਜੇਰ ਵੀ ਪੈ ਗਈ ਉਹ ਤੋਂ ਬਾਅਦ ਵੀ ਬੱਚੇਦਾਨੀ ਦੀ ਸਫਾਈ ਨਹੀਂ ਹੋਈ, ਉਹ ਉਹ ਕੇਰਾਂ ਤਾਂ ਥੋੜ੍ਹਾ ਜਿਹਾ ਬਾਅਦ ਚੋਂ, ਪਰ ਉਹ ਦਿੱਕਤ ਵੱਧ ਜਾਂਦੀ ਹੈ।
ਹੂੰ ਸਫਾਈ ਨਹੀਂ ਹੁੰਦੀ, ਨਹੀਂ ਹੁੰਦੀ, ਥੋੜਾ ਮੋਟਾ ਰਹਿ ਜਾਂਦਾ। ਹੂੰ
ਜਿਵੇਂ ਆਪਾਂ ਕਹਿ ਦਈਏ ਬਾਅਦ ਚੋਂ ਫਿਰ ਉਹ ਰਿਪੀਟ ਨਹੀਂ ਹੁੰਦਾ ਪਸ਼ੂ।
ਹੂੰ
ਕੇਰਾਂ ਤੁਸੀਂ ਉਹਨੂੰ ਲੀਟਰ ਪਿਆ ਦਿਓ ਜਿਹੜਾ ਉਹ ਪੂਰਾ ਫੁੱਲ, ਨਾਲੇ ਰੇਟ ਇਹਦਾ ਬਹੁਤ ਇਕਨੋਮਿਕਲ ਰੇਟ ਪੈਂਦਾ ਹੈ ਜੀ ਇਹਦਾ।
ਹੂੰ ਹੂੰ
ਲੀਟਰ ਤੇ ਅੱਧੇ ਲੀਟਰ ਦੀ ਪੈਕਿੰਗ ਅਵੇਲੇਬਲ ਹੈ ਜੀ ਇਹਦੀ।
ਤੇ ਇਹ ਕਿਹੜੀ ਕੰਪਨੀ ਦੇ ਪ੍ਰੋਡਕਟ ਹੈਗੇ ਸਾਰੇ
ਇਹ ਸਾਰੇ ਵੈਟ ਪਾਰਕ ਦੇ ਪ੍ਰੋਡਕਟ ਆਉਂਦੇ ਆ ਜੀ, ਸਾਰੇ ਐਥੀਕਲ ਦੇ ਵਿੱਚ ਆਪਣੇ ਕੋਲ ਸਾਰੇ ਰੇਂਜ ਅਵੇਲੇਬਲ ਹੈ, ਸਾਰੇ ਕਿਤੇ ਹੀ ਇਹ ਅਵੇਲੇਬਲ ਹੋ ਰਹੇ ਆ ਹੁਣ ਅੱਜ ਦੇ ਟਾਈਮ ਦੇ ਉੱਤੇ।
ਆਪਣੇ ਕੋਲੋਂ ਮਿਲ ਜਾਂਦੇ ਆ? ਹੂੰ
ਹਰ ਇੱਕ ਮੈਡੀਕਲ ਤੇ ਤੁਹਾਨੂੰ ਜ਼ਿਆਦਾਤਰ ਮਿਲ ਜਾਂਦੇ ਆ।
ਜੇ ਕਿਸੇ ਨੇ ਮੰਨ ਲਾ ਆ ਕੇ ਲਿਜਾਣਾ ਤਾਂ ਆ ਕੇ।
ਕਿਸੇ ਨੇ ਆ ਕੇ ਲਿਜਾਣਾ, ਆਪਣੀ ਸ਼ਾਪ ਦਾ ਜੰਨਤ ਮੈਡੀਕਲ ਸਟੋਰ ਹੈਗਾ ਐਡਰੈਸ, ਤੁਸੀਂ ਬਾਕੀ ਫੋਨ ਕਰ ਦਿਓ, ਤੁਸੀਂ ਨੰਬਰ ਮੇਰਾ ਮੈਂਸ਼ਨ ਕਰ ਦਿਓ ਜੀ।
ਹੂੰ ਤੇ ਨੰਬਰ ਆਪਾਂ ਮੈਂਸ਼ਨ ਕੀਤਾ ਹੋਇਆ, ਤੇ ਜੇ ਕਿਸੇ ਨੇ ਘਰੇ ਬੈਠੇ ਮੰਗਵਾਉਣੇ ਆ?
ਹਾਂਜੀ, ਘਰੇ ਬੈਠੇ ਮੰਗਾਉਣਾ ਜੀ, ਆਪਾਂ ਉਹਨਾਂ ਨੂੰ ਕੂਰੀਅਰ ਕਰਵਾ ਦਾਂਗੇ। ਸਾਰੇ ਪ੍ਰੋਡਕਟ ਹੈ, ਕੂਰੀਅਰ ਖਰਚਾ ਬੰਦੇ ਦਾ ਪੈਂਦਾ ਜੀ।
ਠੀਕ ਹੈ। ਠੀਕ ਹੈ।
ਰੇਟ ਆਪਣੇ ਜਿਹੜੇ ਹੈਗੇ ਆ ਫਿਕਸ ਰੇਟ ਹੁੰਦੇ ਆ, ਜੈਨੂਅਨ ਦੇ ਰੇਟ ਆਉਣਗੇ ਜੀ।
ਠੀਕ ਹੈ। ਠੀਕ ਆ। ਲੈ ਵੀ ਮਿੱਤਰੋ, ਜੇ ਕਿਸੇ ਤੁਹਾਡੇ ਕੋਲ ਪਸ਼ੂ ਰੱਖੇ ਹੋਏ ਆ ਨਾ, ਤਿਆਰ ਨਹੀਂ ਹੁੰਦਾ, ਬਾਰ-ਬਾਰ ਰਿਪੀਟ ਹੋ ਜਾਂਦੇ ਆ, ਦੁੱਧ ਫੈਟ ਨਹੀਂ ਵੱਧਦੀ ਗੀ, ਤਾਂ ਆਪਾਂ ਨੰਬਰ ਦਿੱਤਾ ਹੋਇਆ, ਮੈਂਸ਼ਨ ਕੀਤਾ ਹੋਇਆ, ਤੁਸੀਂ ਇਹਦੇ ਤੇ ਕਾਲ ਕਰਕੇ ਘਰੇ ਬੈਠੇ ਵੀ ਮੰਗਵਾ ਸਕਦੇ ਹੋ। ਜੇਕਰ ਤੁਸੀਂ ਇੱਥੇ ਆ ਕੇ ਵਿਜ਼ਿਟ ਕਰਕੇ ਲੈ ਕੇ ਜਾਣੇ ਆ ਤਾਂ ਤੁਸੀਂ ਇੱਥੋਂ ਵੀ ਲਿਜਾ ਸਕਦੇ ਹੋ।